ਹਾਂਜੀ ਸਾਥੀਓ, ਜਿਵੇਂ ਕਿ ਅਸੀਂ ਸਵੇਰੇ ਵੀਡੀਓ ਪਾਈ, ਥੋੜੀ ਦੇਰ ਪਹਿਲਾਂ ਹੀ ਅਸੀਂ ਵੀਡੀਓ ਪਾਈ ਸੀ ਕਿ ਇੱਕ ਮਜ਼ਦੂਰ ਦਾ ਰਾਤ ਬਾਰਿਸ਼ ਦੇ ਕਾਰਨ ਕੁਝ ਹਨੇਰੀ ਆਈ, ਉਹਦੇ ਕਾਰਨ ਛੱਤ ਟੁੱਟ ਚੁੱਕੀ ਆ। ਬਹੁਤ ਇਹ ਹਾਲਾਤ ਨਾਜ਼ੁਕ ਆ ਇਸ ਪਰਿਵਾਰ ਦੇ, ਤੇ ਅਸੀਂ ਅਪੀਲ ਕੀਤੀ ਸੀ ਚੈਨਲ ਰਾਹੀਂ, ਉਸ ਪਰਿਵਾਰ ਨੇ ਵੀ ਅਪੀਲ ਕੀਤੀ ਸੀ ਕਿ ਇਹਨਾਂ ਦੀ ਵੱਧ ਤੋਂ ਵੱਧ ਹੈਲਪ ਕਰੋ। ਇਸੇ ਪਿੰਡ ਦੇ ਡਾਕਟਰ ਗੁਰਮੇਲ ਸਿੰਘ ਜੀ, ਜੋ ਕਿ ਸਮਾਜ ਸੇਵੀ ਨੇ, ਅਕਸਰ ਹੀ ਕਈ ਜਗ੍ਹਾ ਤੇ ਉਹ ਜਾ ਕੇ ਜਿਹੜੇ ਜ਼ਰੂਰਤਮੰਦ ਉਹਨਾਂ ਦੀ ਸੇਵਾ ਕਰਦੇ ਰਹਿੰਦੇ ਆ, ਕੁਛ ਰਾਸ਼ਨ ਦਿੰਦੇ ਆ, ਕੁਛ ਕੁ ਨਗਦੀ ਦੇ ਦਿੰਦੇ ਆ, ਜਿੰਨੀ ਕੁ ਉਹਨਾਂ ਦੀ ਸਮਰੱਥਾ ਉਹਦੇ ਹਿਸਾਬ ਨਾਲ। ਅੱਜ ਉਹ ਇਸ ਘਰ ਦੇ ਵਿੱਚ ਹੁਣ ਪਹੁੰਚੇ ਆ। ਕੁਛ ਥੋੜ੍ਹੀ ਦੇਰ ਪਹਿਲਾਂ ਸਾਨੂੰ ਵੀ ਫੋਨ ਗਿਆ ਸੀ ਕਿ ਡਾਕਟਰ ਸਾਹਿਬ ਇੱਥੇ ਆਏ ਸਮਾਜ ਸੇਵੀ। ਉਹਨਾਂ ਨੇ ਵੈਸੇ ਤਾਂ ਵੀਡੀਓ ਬਣਾਉਣ ਤੋਂ ਸਾਨੂੰ ਮਨਾ ਕੀਤਾ ਸੀ ਕਿ ਨਹੀਂ ਯਾਰ, ਕੈਮਰੇ ਅੱਗੇ ਨਹੀਂ ਅਸੀਂ ਕੋਈ ਸੇਵਾ ਕਰਨੀ ਚਾਹੁੰਦੇ, ਪਰ ਫਿਰ ਵੀ ਅਸੀਂ ਕਿਹਾ ਕਿ ਨਹੀਂ, ਕਈ ਵਾਰੀ ਕਿਸੇ ਨੂੰ ਦੇਖ ਕੇ ਹੋਰ ਵੀ ਸਾਥੀ ਅੱਗੇ ਆਉਂਦੇ ਆ, ਇਸ ਕਰਕੇ ਅਸੀਂ ਵੀਡੀਓ ਬਣਾਉਣ ਦਾ ਇਹ ਜ਼ਰੂਰੀ ਸਮਝਿਆ ਵੀਡੀਓ ਬਣਾਉਣੀ। ਡਾਕਟਰ ਸਾਹਿਬ ਉਹ ਪਿੱਛੇ ਤੁਸੀਂ ਦੇਖ ਸਕਦੇ ਹੋ ਆਏ ਹੋਏ ਕੁਛ ਰਾਸ਼ਨ। ਆ ਜਾਓ ਵੀਰ ਜੀ, ਥੋੜ੍ਹਾ ਅੱਗੇ ਆ ਜਾਓ। ਇਹ ਡਾਕਟਰ ਸਾਹਿਬ ਇੱਥੇ ਪਹੁੰਚੇ ਆ, ਡਾਕਟਰ ਗੁਰਮੇਲ ਸਿੰਘ ਜੀ, ਜੋ ਕਿ ਸੰਤ ਨਗਰ ਪਿੰਡ ਦੇ ਨੇ। ਇੱਥੇ ਹੀ ਇਹ ਅੰਕਲ ਜੀ ਵੀ ਨਾਲ ਆਏ ਆ। ਉਹ ਅਕਸਰ ਹੀ ਡਾਕਟਰ ਗੁਰਮੇਲ ਸਿੰਘ ਜੀ ਪਹਿਲਾਂ ਵੀ ਸਾਡੇ ਚੈਨਲ ਤੇ ਆ ਚੁੱਕੇ ਆ, ਉਹ ਸਮਾਜ ਸੇਵਾ ਕਰਦੇ ਰਹੇ। ਕੁਝ ਕੁ ਰਾਸ਼ਨ ਆ, ਲਗਭਗ ਇੱਕ ਮਹੀਨੇ ਦੇ ਆਰ-ਵਾਰ ਦਾ ਰਾਸ਼ਨ ਆਏ, ਜੋ ਕਿ ਇਸ ਪਰਿਵਾਰ ਦੀ ਹੈਲਪ ਕਰਨ ਵਾਸਤੇ ਆਏ। ਵੀਡੀਓ ਬਣਾਉਣ ਦਾ ਇਹ ਅਸਰ ਹੋਇਆ ਕਿ ਡਾਕਟਰ ਗੁਰਮੇਲ ਸਿੰਘ ਜੀ ਤੱਕ ਇਹ ਵੀਡੀਓ ਪਹੁੰਚੀ, ਉਹਨਾਂ ਨੇ ਦੇਖਿਆ ਕਿ ਇਹ ਪਰਿਵਾਰ ਜ਼ਰੂਰਤਮੰਦ ਆ, ਇਹਨਾਂ ਨੂੰ ਹੈਲਪ ਦੀ ਜ਼ਰੂਰਤ ਆ। ਉਹ ਇੱਥੇ ਬਾਕੀ ਡਾਕਟਰ ਸਾਹਿਬ ਨਾਲ ਵੀ ਅਸੀਂ ਗੱਲਬਾਤ ਕਰਦੇ, ਉਸ ਪਰਿਵਾਰ ਨਾਲ ਵੀ। ਅੱਗੇ ਆ ਜਾਓ ਵੀਰ ਜੀ। ਡਾਕਟਰ ਸਾਹਿਬ, ਅੱਜ ਤੁਸੀਂ ਇਸ ਘਰੇ ਆਏ, ਪਹਿਲਾਂ ਵੀ ਤੁਸੀਂ ਕਈ ਵਾਰੀ ਸੇਵਾ ਕਰ ਚੁੱਕੇ ਹੋ, ਸਾਡੇ ਚੈਨਲ ਤੇ ਵੀ ਇੱਕ ਦੋ ਵਾਰੀ ਤੁਸੀਂ ਆਏ ਹੋ, ਪਰ ਅੱਜ ਇਸ ਪਰਿਵਾਰ ਦੀ ਸੇਵਾ ਕਰਕੇ ਤੁਹਾਨੂੰ ਕਿਵੇਂ ਦਾ ਲੱਗ ਰਿਹਾ?
ਸਭ ਤੋਂ ਪਹਿਲਾਂ ਤਾਂ K G T V news ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਕਰਕੇ ਅੱਜ ਅਸੀਂ ਸੇਵਾ ਕਰਨ ਵਾਸਤੇ ਆਏ ਹਾਂ ਭਾਜੀ। ਅਤੇ ਜਿਉਂ ਮੈਂ ਵੀਡੀਓ ਵੇਖੀ ਹੈ ਅਤੇ ਸਾਨੂੰ ਲੱਗਾ ਕਿ ਬਹੁਤ ਲੋੜਵੰਦ ਪਰਿਵਾਰ ਹੈ ਔਰ ਗਰੀਬ ਪਰਿਵਾਰ ਹੈ। ਜਿੰਨਾ ਵੀ ਹੋ ਸਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਭਾਈ, ਜਿੰਨਾ ਵੀ ਅੱਜ ਸਾਡੇ ਪਿੰਡ ਦੇ ਵਿੱਚ ਬਹੁਤ ਕਰੋੜਪਤੀ ਬੰਦੇ ਨੇ, ਲੋੜ ਬਿਨਾਂ ਲੋੜ ਤੋਂ ਕੋਠੀਆਂ ਇੰਨਾ ਕਰੋੜਾਂ ਰੁਪਏ ਲਾਈ ਜਾਂਦੇ, ਲੱਖਾਂ ਰੁਪਈਆ, ਅਤੇ ਜੇ ਕੋਈ ਪੰਜ ਸੱਤ ਲੱਖ ਰੁਪਏ ਬੰ ਦੇ ਵੀ ਜਾਣਗੇ, ਵਿਚਾਰਿਆਂ ਦਾ ਘਰ ਬਣ ਜਾਏਗਾ। ਅਤੇ ਅਸੀਂ ਰਾਸ਼ਨ ਦੀ ਸੇਵਾ ਭਾਜੀ ਕਰਦੇ ਹਾਂ ਹਰ ਵਾਰੀ, ਦਿਖਾ ਸਕਦੇ ਹੋ ਮਾੜਾ ਜਿਹਾ ਕੈਮਰਾਮੈਨ ਨੂੰ ਕਹਿ ਕੇ, ਜਿੰਨਾ ਵੀ ਹੋ ਸਕੇ ਰਾਸ਼ਨ ਦੀ ਸੇਵਾ ਕੀਤੀ ਅਸੀਂ, ਔਰ ਮਹੀਨੇ ਦਾ ਲਗਭਗ ਰਾਸ਼ਨ ਹੈ, ਔਰ ਲੋੜ ਪਈ ਤਾਂ ਅਸੀਂ ਹੋਰ ਵੀ ਭਾਈ ਸੇਵਾ ਕਰਕੇ ਜਾਵਾਂਗੇ। ਬਾਕੀ ਮੈਂ ਅਪੀਲ ਸਾਰਿਆਂ ਨੂੰ ਇਹ ਕਰਦਾ ਕਿ ਜਿੰਨਾ ਵੀ ਹੋ ਸਕੇ ਵੱਧ ਚੜ੍ਹ ਕੇ ਸਹਿਯੋਗ ਕਰੋ ਅਤੇ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ ਜੀ।
ਧੰਨਵਾਦ ਡਾਕਟਰ ਸਾਹਿਬ। ਇਹ ਪਰਿਵਾਰ ਵੀ ਉਹਨਾਂ ਤੋਂ ਵੀ ਅਸੀਂ ਜਾਣਦੇ ਆ ਕਿ ਉਹਨਾਂ ਨੂੰ ਕਿਵੇਂ ਲੱਗਦਾ। ਇਹ ਭੈਣ ਜੀ, ਆ ਤੁ- ਤੁਹਾਡਾ ਮਕਾਨ ਰਾਤ ਡਿੱਗ ਗਿਆ, ਛੱਤ ਡਿੱਗ ਗਈ, ਅਸੀਂ ਵੀਡੀਓ ਪਾਈ, ਉਹ ਡਾਕਟਰ ਸਾਹਿਬ ਤੱਕ ਪਹੁੰਚੀ, ਉਹਨਾਂ ਨੇ ਦੇਖਿਆ ਕਿ ਪਰਿਵਾਰ ਨੂੰ ਲੋੜਵੰਦ ਪਰਿਵਾਰ ਹੈ, ਇਹਨਾਂ ਦੀ ਹੈਲਪ ਹੋਣੀ ਚਾਹੀਦੀ, ਉਹਨਾਂ ਨੇ ਹੈਲਪ ਕੀਤੀ ਤੁਹਾਡੀ, ਲਗਭਗ ਮਹੀਨੇ ਦੇ ਕਰੀਬ ਰਾਸ਼ਨ ਆ।
ਹਾਂਜੀ।
ਤੁਸੀਂ ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ।
ਅੱਛਾ।
ਹਾਂਜੀ।
ਤੇ ਵੀਰ ਜੀ, ਆ ਤੁਸੀਂ ਡਾਕਟਰ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ।
ਅੱਛਾ।
ਬਹੁਤ ਇੰਨੀ ਜੀ ਹੈਲਪ ਬਹੁਤ ਸੋਹਣੀ ਕੀਤੀ ਹੈ ਜੀ, ਚਲੋ ਵਧੀਆ ਗਰੀਬ।
ਬਹੁਤ।
ਚਲੋ ਹੋਰ ਵੀ ਸੱਜਣ ਜਿਹੜੇ ਹੁਣ ਤੱਕ ਨਹੀਂ ਆਏ ਅੱਗੇ ਹੈਲਪ ਕਰਨ ਵਾਸਤੇ ਜਿਹੜੇ, ਉਹਨਾਂ ਨੂੰ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਦਾ ਵੀ ਧੰਨਵਾਦ ਹੀ ਕਰਾਂਗੇ ਜੀ, ਚਲੋ ਸਾਡੇ ਗਰੀਬਾਂ ਨੇ ਸੁਣਿਆ ਵਾ।
ਬਿਲਕੁਲ ਭਾਜੀ, ਮੈਂ ਤਾਂ ਇਹ ਕਹਿੰਦਾ ਵੀ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ, ਜਿੰਨਾ ਵੀ ਇਹ ਵੀਡੀਓ ਵੇਖ ਰਹੇ ਨੇ, ਜਿੰਨੇ ਵੀ ਸਾਡੇ ਪਿੰਡ ਦੇ ਬੰਦੇ ਨੇ, ਆਪਣਾ ਹੀ ਪਿੰਡ ਹੈ, ਆਪਣਾ ਹੀ ਪਰਿਵਾਰ ਹੈ ਲਗਭਗ, ਕੋਈ ਕਿਸੇ ਨੂੰ ਗਿਲਾ ਸ਼ਿਕਵਾ ਨਹੀਂ ਹੋਣਾ ਚਾਹੀਦਾ, ਮਤਲਬ ਵੱਧ ਚੜ੍ਹ ਕੇ ਸਹਾਇਤਾ ਕਰਿਆ ਕਰੋ ਔਰ ਕਿ ਗਰੀਬ ਦਾ ਭਲਾ ਹੋਏ।
ਹਾਂਜੀ, ਹੁਣ ਤਾਂ।
ਇਨਸਾਨੀਅਤ ਹੀ ਸਭ ਤੋਂ ਵੱਡੀ ਸੇਵਾ ਜੀ ਇਨਸਾਨੀਅਤ ਦੀ, ਔਰ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਸੇਵਾ ਕਰੋ, ਮੈਂ ਤਾਂ ਇਹ ਚਾਹੁੰਦਾ ਜੀ।
ਹਾਂਜੀ, ਅਸੀਂ ਇੱਕ ਹੋਰ ਦੱਸ ਦਈਏ, ਡਾਕਟਰ ਸਾਹਿਬ ਕੋਈ ਵੱਡੀ ਜੋਬ ਦੇ ਨਹੀਂ, ਇਹ ਵੀ ਨੋਰਮਲ ਪਰਿਵਾਰਾਂ 'ਚ ਆਉਂਦੇ, ਆਰ ਐਮ ਪੀ ਡਾਕਟਰ ਨੇ ਪਿੰਡ ਦੇ, ਫਿਰ ਵੀ ਆਪਣੀ ਸ- ਮਤਲਬ ਪੂੰਜੀ ਦੇ ਵਿੱਚੋਂ ਥੋੜ੍ਹਾ ਬਹੁਤਾ ਉਹ ਦਸਵੰਧ ਕੱਢਿਆ, ਉਹਨਾਂ ਨੇ ਸੇਵਾ ਕੀਤੀ।
ਬਿਲਕੁਲ ਸਰ, ਅਸੀਂ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ ਜੀ, ਬਿਲਕੁਲ ਇਹਨਾਂ ਲੈਂਡਲੋਰਡ ਬੰਦੇ ਨਹੀਂ ਹੈਗੇ ਔਰ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ। ਮੈਂ ਤਾਂ ਸਾਰਿਆਂ ਨੂੰ ਇਹ ਅਪੀਲ ਕਰਦਾ, ਵੱਡੇ ਜਿਹੜੇ ਬੰਦੇ ਨੇ, ਜਿੰਨੇ ਵੀ ਮਤਲਬ ਜਿੰਨੇ ਲੈਂਡਲੋਰਡ ਬੰਦੇ ਨੇ, ਉਹਨਾਂ ਨੂੰ ਵੀ ਚਾਹੀਦਾ ਕਿ ਸੇਵਾ ਕਰਨ ਜ਼ਰੂਰ ਪਹੁੰਚਣ ਇੱਥੇ ਜੀ।
ਹਾਂ, ਵੀ ਥੋੜ੍ਹੇ 'ਚ ਥੋੜ੍ਹੀ ਸੇਵਾ ਕਰਨੀ।
ਬਿਲਕੁਲ ਜੀ ਬਿਲਕੁਲ, ਜਿੰਨੇ ਵੀ ਹੋ ਸਕੇ ਵੱਧ ਤੋਂ ਵੱਧ, ਘੱਟ ਤੋਂ ਘੱਟ ਸੇਵਾ ਜ਼ਰੂਰ ਕਰਨ ਔਰ ਆਉਣ ਔਰ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਕਰਨੀ ਸੇਵਾ।
ਚਲੋ ਧੰਨਵਾਦ ਡਾਕਟਰ ਸੀ ਡਾਕਟਰ ਸਾਹਿਬ, ਅਸੀਂ ਵੀ ਧੰਨਵਾਦ ਕਰਦੇ ਤੁਹਾਡਾ, ਤੁਸੀਂ ਇਹ ਪਰਿਵਾਰ ਦੇ ਨਾਲ ਖੜ੍ਹੇ ਹੋ। ਜਿਵੇਂ ਕਿ ਭੜੋਲਿਆਂ ਵਾਲੀ ਪਿੰਡ 'ਚ ਵੀ ਤੁਸੀਂ ਗਏ ਸੀ, ਉਹ ਬਿਮਾਰੀ ਸੀ ਉਸ ਇਨਸਾਨ ਮੰਗਾ ਸਿੰਘ ਸੀ ਸ਼ਾਇਦ ਉਹਨਾਂ ਨਾਲ, ਉਹਨਾਂ ਦੀ ਹੈਲਪ ਅੱਜ ਵੀ ਤੁਸੀਂ ਇਸ ਪਿੰਡ ਦੇ ਵਿੱਚ ਪਹੁੰਚੇ ਹੋ ਅਤੇ ਇਹ ਭੈਣ ਵੀ ਸਾਡੇ ਨਾਲ ਹੈ।
ਬਹੁਤ ਬਹੁਤ ਧੰਨਵਾਦ। ਬਿਲਕੁਲ ਸਰ, ਹਾਂਜੀ ਹਾਂਜੀ ਬਿਲਕੁਲ।